ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੇ ਮਾਤਾ ਪਿਤਾ ਮਾਫੀ ਮੰਗ ਰਹੇ ਨੇ, ਕਿਉਂ ਮੰਗ ਰਹੇ ਨੇ, ਪੂਰਾ ਮਾਮਲਾ ਤੁਹਾਨੂੰ ਮੈਂ ਇੱਕ ਵੀਡੀਓ ਦੇ ਵਿੱਚ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਭਾਈ Amritpal Singh ਦੇ ਮਾਤਾ ਔਰ ਪਿਤਾ ਦੋਨੋਂ ਹੀ ਦਰਅਸਲ ਮਾਫੀ ਮੰਗ ਰਹੇ ਨੇ। ਤੁਹਾਨੂੰ ਪਤਾ ਕਿ ਸਰਕਾਰਾਂ ਜਿਹੜੀਆਂ ਸਰਕਾਰਾਂ ਦੇ ਬਹੁਤ ਜ਼ਿਆਦਾ ਯਾਨੀ ਇੱਕ ਟਾਰਗੇਟ ਕਰ ਰਹੀਆਂ ਪੂਰੇ ਪਰਿਵਾਰ ਨੂੰ। ਔਰ ਬੀਤੇ ਦਿਨੀ ਜਿਹੜੀ ਕਾਨਫਰੰਸ ਹੁੰਦੀ ਹੈ, ਉਹਦੇ ਵਿੱਚ ਦੋ ਵੱਡੀਆਂ ਕਾਨਫਰੰਸਾਂ ਰੱਖੀਆਂ ਗਈਆਂ ਸੀ, Amritpal Singh ਦੀ ਇੱਕ ਪਾਸੇ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ। ਔਰ ਇਹਨਾਂ ਦੋਵਾਂ ਹੀ ਕਾਨਫਰੰਸਾਂ ਦੇ ਵਿੱਚ ਦਰਅਸਲ ਕਿਸੇ ਨੇ ਵੀ ਗੁਰੂ ਸਾਹਿਬ ਦੇ ਇਤਿਹਾਸ ਦਾ, ਔਰ ਦੂਜੇ ਪਾਸੇ ਗੱਲ ਆ ਜਾਂਦੀ ਹੈ ਜਿਹੜੇ ਗੁਰੂ ਸਾਹਿਬ ਨੂੰ ਆ ਕੇ ਮਿਲੇ ਸੀ ਸਿੰਘ, ਉਹਨਾਂ ਦਾ ਜ਼ਿਕਰ ਕਿਸੇ ਵੀ ਕਾਨਫਰੰਸ ਦੇ ਵਿੱਚ ਨਹੀਂ ਹੋਇਆ। ਕਿ ਇਹ ਮਾਮਲਾ, ਇਹਦਾ ਪੂਰਾ ਮਾਮਲਾ ਤੁਹਾਨੂੰ ਮੈਂ ਇੱਕ ਵੀਡੀਓ ਦੇ ਵਿੱਚ ਸੁਣਾਉਂਗਾ। ਔਰ ਮੇਰੀ ਅਪੀਲ ਹੈ ਕਿ ਵੀਡੀਓ ਨੂੰ ਪੂਰਾ ਦੇਖਣਾ ਤੁਸੀਂ, ਤਾਂ ਕਿ ਤੁਹਾਨੂੰ ਇਹ ਸਮਝ ਲੱਗੇ ਕਿ Amritpal Singh ਦੇ ਮਾਤਾ ਪਿਤਾ ਮਾਫੀ ਕਿਉਂ ਮੰਗ ਰਹੇ ਨੇ। ਦੇਖੋ, ਪਿਛਲੇ ਦਿਨ ਹੀ ਇੱਕ ਭਾਈ Amritpal Singh ਦੀ ਪਤਨੀ ਤੇ ਦੋਸ਼ ਲੱਗੇ ਸੀ ਫੰਡਿੰਗ ਦੇ, ਕਿ ਵਿਦੇਸ਼ਾਂ ਦੇ ਵਿੱਚੋਂ ਫੰਡਿੰਗ ਹੋ ਰਹੀ ਹੈ, ਔਰ ਦੂਜੇ ਪਾਸੇ Amritpal Singh ਤੇ ਯੂਏਪੀਏ ਲਾ ਦਿੱਤਾ ਸੀ। ਤਾਂ ਹੁਣ ਮਾਮਲਾ ਕੀ ਹੈ, ਤੁਹਾਨੂੰ ਮੈਂ ਪੂਰੀ ਵੀਡੀਓ ਸੁਣਾਉਂਗਾ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜੋ ਆਪਾਂ ਮਾਘੀ ਮੇਲੇ ਤੇ ਪੰਥਕ ਇਕੱਤਰਤਾ ਕੀਤੀ ਗਈ, ਉਹਦੇ ਚ ਸੰਗਤਾਂ ਨੇ ਬਹੁਤ ਵੱਡੀਆਂ ਔਖਿਆਈਆਂ ਝਾਕ ਕੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਹੀ ਵੱਡੀ ਤਾਦਾਦ ਚ ਪਹੁੰਚ ਕੇ ਜਿਹੜਾ ਉੱਥੇ ਪਹੁੰਚੇ ਆ, ਉਹਨਾਂ ਵਾ- ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਉੱਥੇ ਪਹੁੰਚਣਾ ਪਿਆ ਉਹਨਾਂ ਨੂੰ। ਤੇ ਦੂਸਰਾ ਜਿਹੜਾ ਉੱਥੇ ਜੋ ਵੀ ਕੱਲ ਉਹ ਪ੍ਰਬੰਧ ਸੀ, ਉਹਦੇ ਚ ਸੌ ਕਮੀਆਂ ਰਹਿ ਗਈਆਂ ਹੋਣਗੀਆਂ, ਕੋਈ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਇਸ ਕਰਕੇ ਉਹਨਾਂ ਕੋਲ ਵੀ ਮਾਫੀ ਚਾਹੁੰਦੇ ਆ। ਤੇ ਅੱਗੇ ਤੋਂ ਵੀ ਤੁਹਾਡੇ ਚ ਤ- ਸਹਿਯੋਗ ਦੀ ਉਮੀਦ ਰੱਖਦੇ ਆ ਕਿ ਤੁਸੀਂ ਜਿੱਦਾਂ ਕੱਲ ਬਹੁਤ ਵੱਡਾ ਸ- ਸਹਿਯੋਗ ਦਿੱਤਾ, ਉੱਦਾਂ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ।
ਗੱਲ ਇਹ ਆ ਪੰਜਾਬੀ, ਅਪੀਲ ਕੀਤੀ ਹੈ, ਦਰਅਸਲ ਮਾਫੀ ਮੰਗੀ ਹੈ ਵੀ ਭਾਈ ਅਸੀਂ ਉਹਨਾਂ ਗੱਲਾਂ ਤੋਂ ਮਾਫੀ ਮੰਗਦੇ ਹਾਂ ਜਿਹੜੇ ਬੁਲਾਰੇ ਰਹਿ ਗਏ ਸੀ। ਪਰ ਹੁਣ ਸਰਕਾਰ ਆ ਜਿਹੜੀ ਪੰਜਾਬ ਦੀ, ਉਹ Amritpal Singh ਨੂੰ ਇਕੱਲੇ ਨੂੰ ਨਹੀਂ ਬਲਕਿ ਪੂਰੇ ਪਰਿਵਾਰ ਨੂੰ ਟਾਰਗੇਟ ਕਰਨਾ ਚਾਹੁੰਦੀ ਹੈ। ਕਿਸੇ ਪਾਸੇ ਉਹਨਾਂ ਦੀ ਪਤਨੀ ਦਿਖਦੀ ਹੈ, ਉਹਦੇ ਤੇ ਫੰਡਿੰਗ ਦੇ ਦੋਸ਼ ਲੱਗ ਜਾਂਦੇ ਨੇ ਕਿ ਇਹਨੂੰ ਜੇਲ੍ਹ ਦੇ ਵਿੱਚ ਸਿੱਟਿਆ ਜਾਵੇ। ਔਰ ਦੂਜੇ ਪਾਸੇ ਭਾਈ Amritpal Singh ਦੇ ਪਿਤਾ ਇਕੱਲੇ ਹੀ ਬਚੇ ਨੇ ਪਰਿਵਾਰ ਦੇ ਵਿੱਚੋਂ, ਜਾਂ ਉਹਦਾ ਭਰਾ ਦੂਜਾ, ਔਰ ਦੋਵਾਂ ਨੂੰ ਯਾਨੀ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਹੁਣ ਤੁਸੀਂ ਦੱਸੋ, Amritpal Singh ਦਾ ਦੋਸ਼ ਕੀ ਹੈ? ਕਿਤੇ ਫੰਡਿੰਗ ਦੇ ਦੋਸ਼ ਲੱਗਦੇ ਨੇ, ਕਿਤੇ ਯੂਏਪੀਏ ਲੱਗ ਜਾਂਦਾ, ਔਰ ਬਹੁਤ ਸਾਰੇ ਯਾਨੀ ਪੰਜਾਬ ਦੇ ਵਿੱਚ ਕੁਝ ਇਹੋ ਜਿਹੇ ਲੋਕ ਵੀ ਨੇ ਜਿਹੜੇ ਲਗਾਤਾਰ ਭਾਈ Amritpal Singh ਦੀ ਵਿਰੋਧਤਾ ਵੀ ਕਰਦੇ ਨੇ, ਉਹ ਚਾਹੇ ਵੱਡੇ ਵੱਡੇ ਚੈਨਲ ਹੀ ਕਿਉਂ ਨਾ ਹੋਣ। ਮੈਂ ਅਕਸਰ ਤੁਹਾਨੂੰ ਮੈਂ ਕਹਿਣਾ ਹੁੰਦਾ ਕਿ ਜਿਹੜੇ ਇਹੋ ਜਿਹੇ ਚੈਨਲ ਮੇਰੇ ਸਾਹਮਣੇ ਆਉਂਦੇ ਨੇ ਤੇ ਮੈਂ ਉਹਨਾਂ ਨੂੰ ਐਕਸਪੋਜ਼ ਜ਼ਰੂਰ ਕਰਦਾ ਹੁੰਦਾ। ਤਾਂ ਵੱਡੇ ਪੱਧਰ ਤੇ ਯਾਨੀ ਇੱਕ ਜ਼ਰੂਰ ਗੱਲ ਮੈਂ ਕਹੂੰਗਾ ਤੁਹਾਡੇ ਸਾਹਮਣੇ ਕਿ ਦੇਖੋ, ਪੰਜਾਬ ਦੇ ਵਿੱਚ ਜਿੰਨੇ ਤੁਸੀਂ ਇਹ ਗੱਲ ਚਾਹੁੰਦੇ ਹੋ, ਜਿਹੜਾ ਭਰਾ, ਭੈਣ, ਕੋਈ ਮਾਂ, ਬਜ਼ੁਰਗ, ਬੱਚਾ ਜੋ ਵੀ ਹੈ ਮੈਨੂੰ ਦੇਖ ਰਿਹਾ ਵੀਡੀਓ ਦੇ ਵਿੱਚ, ਕਿ ਜਿੰਨੇ ਤੁਸੀਂ ਇਸ ਗੱਲ ਦੇ ਹੱਕ ਵਿੱਚੋਂ ਕਿ Amritpal Singh ਸਹੀ ਕਰ ਰਿਹਾ ਜਾਂ ਉਹਦੇ ਮਾਤਾ ਪਿਤਾ ਸਹੀ ਕਰ ਰਹੇ ਨੇ ਪੰਜਾਬ ਦੇ ਪ੍ਰਤੀ, ਚਿੱਟੇ ਨੂੰ ਦੇਖੋ ਕਿੰਨਾ ਪ੍ਰਮੋਟ ਕੀਤਾ ਇਹਨਾਂ ਸਰਕਾਰਾਂ ਨੇ, ਕਿ ਤੁਸੀਂ ਚਾਹੁੰਦੇ ਹੋ ਕਿ ਚਿੱਟਾ ਖਤਮ ਹੋ ਜੇ, ਤਾਂ ਫੇਰ ਤਾਂ ਮੇਰਾ ਵੀਰ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ, ਕਿਉਂਕਿ ਮੈਨੂੰ ਯਕੀਨ ਆ ਸਾਡੇ ਪੰਜਾਬ ਦੇ ਲੋਕਾਂ ਤੇ ਕਿ ਜਿਹੜਾ ਸੱਚਾਈ ਦਾ ਕੰਮ ਹੁੰਦਾ ਉਹਦੇ ਵਿੱਚ ਯੋਗਦਾਨ ਤੁਸੀਂ ਜ਼ਰੂਰ ਦਿਓਗੇ। ਤਾਂ ਮੈਂ ਜਿਹੜੀ ਅਪਡੇਟ ਸੀ ਉਹ ਤੁਹਾਨੂੰ ਦੇ ਦਿੱਤੀ ਹੈ। ਸੋ ਇਸ ਕਰਕੇ ਮੈਂ ਸਮਝਿਆ ਕਿ ਪੂਰੀ ਦੁਨੀਆ ਨੂੰ ਇਹ ਪਤਾ ਲੱਗ ਜਾਣਾ ਚਾਹੀਦਾ ਕਿ ਜਿਹੜੇ ਵਿਰੋਧੀ ਬੋਲਦੇ ਨੇ Amritpal Singh ਦੇ ਪਿਤਾ ਤੇ ਖਾਸ ਕਰਕੇ ਗਿਆਨੀ ਬੂਟਾ ਸਿੰਘ, ਉਹ ਬਹੁਤ ਸਾਰੀ ਵਿਰੋਧਤਾ ਕਰਦਾ ਅੰਮ੍ਰਿਤਪਾਲ ਦੇ ਪੂਰੇ ਪਰਿਵਾਰ ਦੀ, ਉਹ ਕਿਸੇ ਨੂੰ ਹੀ ਨਹੀਂ ਬਖਸ਼ਦਾ। ਤਾਂ ਮੈਂ ਸੋ ਇਹਨਾਂ ਦੀ ਜਿਹੜੀ ਗੱਲ ਸੀ ਪੂਰੀ ਸੁਣਾਈ ਹੈ ਕਿ ਉਹਨਾਂ ਨੇ ਮਾਫੀ ਮੰਗੀ ਉਹਨਾਂ ਲੋਕਾਂ ਤੋਂ ਜਿਹੜੇ ਬੁਲਾਰੇ ਉੱਥੇ ਬੋਲਣ ਬੰਨਿਓ ਰਹਿ ਗਏ। ਦਰਅਸਲ ਭਾਰੀ ਬਹੁਤ ਹੋ ਚੁੱਕਿਆ ਸੀ ਇਕੱਠ। ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਜ਼ਰੂਰ।